ਕਾਂਗਰਸ ਪਾਰਟੀ ਨੇ ਲੋਕ ਸਭਾ ਚੋਣਾਂ ਨੂੰ ਲੈ ਕੇ ਬਿੱਤੀ ਦੇਰ ਰਾਤ ਪੰਜਾਬ 'ਚ ਆਪਣੇ 6 ਉਮੀਦਵਾਰਾਂ ਦੀ ਸੂਚੀ ਜਾਰੀ ਕਰ ਦਿੱਤੀ ਹੈ ਜਿਸ ਕਾਰਨ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨੂੰ ਜਲੰਧਰ ਤੋਂ ਕਾਂਗਰਸ ਦੀ ਟਿਕਟ ਤੇ ਉਤਾਰਿਆ ਗਿਆ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਸਵੇਰੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਗੁਰੂ ਘਰ ਵਿਖੇ ਮੱਥਾ ਟੇਕਣ ਲਈ ਪੁੱਜੇ ਇਸ ਮੌਕੇ ਕਾਂਗਰਸੀ ਆਗੂਆਂ ਨੇ ਉਹਨਾਂ ਦਾ ਸਵਾਗਤ ਕੀਤਾ ਪਾਰਟੀ ਨੇ ਦੁਆਬੇ ਵਿੱਚ ਜਲੰਧਰ ਤੋਂ ਸੇਵਾ ਕਰਨ ਦਾ ਮੌਕਾ ਦਿੱਤਾ ਉਸ ਲਈ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਨਾ ਹੈ ਐਸੀ ਲਾਲ ਤੁਝ ਬਿਨ ਕੌਣ ਕਰੇ ਗਰੀਬ ਨਵਾਜ਼ ਗਸਈਆ ਮੇਰਾ ਮਾથે ਛਤਰ ਤਰ ਹੈ ਮੈਂ ਸੇਵਕ ਬਣ ਕੇ ਭਾਜੀ ਜਲੰਧਰ ਅਰ ਦੁਆਬੇ ਵਿੱਚ ਮਾਲਕਾਂ ਕੋਲ ਜਾਣਾ ਜਿਸ ਤਰ੍ਹਾਂ ਸੁਦਾਮਾ ਆਪਣੇ ਕ੍ਰਿਸ਼ਨ ਕੋਲ ਗਿਆ ਤੇ ਕ੍ਰਿਸ਼ਨ ਨੇ ਨਵਾਜਿਆ ਮੈਂ ਉਸੇ ਤਰੀਕੇ ਸੁਦਾਮਾ ਵੜ ਕੇ ਦੁਆਬੇ ਦੇ ਜਲੰਧਰ ਜਾ ਰਿਹਾ ਤੇ ਮੈਂ ਜਲੰਧਰ ਨਿਵਾਸੀਆਂ ਨੂੰ ਦੁਆਬੇ ਦੇ ਲੋਕਾਂ ਨੂੰ ਬੇਨਤੀ ਕਰਦਾ ਕਿ ਮੈਨੂੰ ਕ੍ਰਿਸ਼ਨ ਸ੍ਰੀ ਕ੍ਰਿਸ਼ਨ ਜੀ ਬਣ ਕੇ ਸੰਭਾਲੋ ਤੇ ਇਹੀ ਮੇਰੀ ਅਰਦਾਸ ਹੈ ਇਹੀ ਅਰਦਾਸ ਮੈਂ ਅੱਜ ਸ੍ਰੀ ਹਰਿਮੰਦਰ ਸਾਹਿਬ ਅੱਗੇ ਕੀਤੀ ਹੈ ਕਿ ਮੈਨੂੰ ਬਲ ਦਵੇ ਵਹਿਗੁਰੂ ਕਿ ਮੈਂ ਲੋਕਾਂ ਦੀ ਸੇਵਾ ਕਰ ਸਕਾਂ ਜੋ ਮੇਰੇ ਤੇ ਆਸਾਂ ਉਮੀਦਾਂ ਲੱਗੀਆਂ ਮੈਂ ਉਹਨਾਂ ਤੇ ਪੂਰਾ ਉੱਤਰ ਸਕਾਂ ਜੋ ਚੌਧਰੀ ਪਰਿਵਾਰ ਵੱਲੋਂ ਇੱਕ ਵਿਰੋਧ ਵੀ ਜਾਰੀ ਕੀਤਾ ਜਾ ਰਿਹਾ ਹੈ। ਅੱਜ ਆਪਾਂ ਗੁਰਦੁਆਰਾ ਸਾਹਿਬ ਆਏ ਹਾਂ। ਜੋ ਨਿਸਾਲ ਗੱਲਾਂ ਹੋ ਗਈਆਂ ਜਦੋਂ ਅੱਗੇ ਗੱਲ ਦੇ ਲਈ ਇੱਕ ਨਵਾਂ ਤਜਰਬਾ ਹਲਾਜੀ ਪ੍ਰਗਟ ਸਿੰਘ ਜੀ ਵੀ ਤੁਹਾਡੇ ਨਾਲ ਨਜ਼ਰ ਆ ਰਹੇ ਨੇ ਤਾਂ ਕੀ ਲੱਗਦਾ ਜੀ ਉਹਦੇ ਜਿਹੜੇ ਸਥਾਨਕ ਕਰਨ ਨੇ ਇਹ ਲੋਕਤਾਰ ਦੇਣਗੇ। ਦੇਖੋ ਜਦੋਂ ਮੈਂ ਖਰੜ ਤੋਂ ਚਮਕੌਰ ਸਾਹਿਬ ਗਿਆ ਸੀ ਉੱਥੇ ਵੀ ਜਾ ਕੇ ਮੈਂ ਲੋਕਾਂ ਦੀ ਸੇਵਾ ਕੀਤੀ ਅੱਜ ਤੁਸੀਂ ਚਮਕੌਰ ਸਾਹਿਬ ਦੇਖੋ ਜਿਹੜਾ ਪੰਜਾਬ ਦੇ ਵਿੱਚ ਜੀ ਮੈਂ ਜਿੱਦਣ ਪੰਗਰੇ ਲੈਣਾ ਹਾਂ ਜਾਨੀ ਅੱਜ ਨਹੀਂ ਜਿੱਦਣ ਕੰਟੀਨਰ ਮੈਂ ਖਰੇੜ ਤੋਂ ਚਮਕੌਰ ਸਾਹਿਬ ਸੇਵਾ ਵਿੱਚ ਗਿਆ ਸੀ ਲੋਕਾਂ ਨੇ ਮੈਨੂੰ ਆਜ਼ਾਦ ਜਿਟਾਇਆ ਸੀ ਉੱਥੇ ਤੇ ਅੱਜ ਤੁਸੀਂ ਚਮਕੌਰ ਸਾਹਿਬ ਦੇਖੋ ਜਿਹੜਾ ਕਿਸੇ ਸਮੇਂ ਪਿਛੜਿਆ ਹੋਇਆ ਇਲਾਕਾ ਗਿਣਿਆ ਜਾਂਦਾ ਸੀ ਅੱਜ ਪੰਜਾਬ ਦਾ ਮੋਹਰੀ ਇਲਾਕਾ ਹੈ ਉੱਥੇ ਬਹੁਤ ਵੱਡੀ ਡਿਵੈਲਪਮੈਂਟ ਹੋਈ ਹੈ ਜਿਸ ਤਰ੍ਹਾਂ ਇੱਥੇ ਚਮਕੌਰ ਸਾਹਿਬ ਦੇ ਵਿੱਚ ਗਲਿਆਰਾ ਬਣਿਆ ਐਸੀ ਚਮਕੌਰ ਇੱਥੇ ਅੰਮ੍ਰਿਤਸਰ ਦੇ ਵਿੱਚ ਗਲਿਆਰਾ ਬਣਿਆ ਉਸੇ ਤਰ੍ਹਾਂ ਉਸੇ ਤਰਜ਼ ਦੇ ਚਮਕੌਰ ਸਾਹਿਬ ਦੇ ਵਿੱਚ ਗਲਿਆਰਾ ਬਣਿਆ ਜਿਸ ਤਰ੍ਹਾਂ ਆਨੰਦਪੁਰ ਸਾਹਿਬ ਦੇ ਵਿੱਚ ਬਣਿਆ ਉਸੇ ਤਰ੍ਹਾਂ ਚਮਕੌਰ ਸਾਹਿਬ ਦੇ ਵਿੱਚ ਸ਼ਹੀਦਾਂ ਦੀ ਯਾਦਗਾਰ ਦੇ ਵਿੱਚ ਇੱਕ ਬਹੁਤ ਵੱਡੀ ਯਾਦਗਾਰ ਬਣੀ ਕਜੂਬਾ ਉੱਥੇ ਅਸੀਂ ਬਣਾਇਆ ਜੀ ਦਾ ਮੈਨੂੰ ਸੇਵਕ ਹੋਣ ਦਾ ਮੌਕਾ ਮਿਲਿਆ ਚਮਕੌਰ ਸਾਹਿਬ ਦੀ ਕੋਈ ਸੜਕ ਕੱਚੀ ਨਹੀਂ ਰਹੀ ਚਾਹੇ ਉਹ ਖੇਤਾਂ ਨੂੰ ਜਾਂਦੀ ਹੈ ਚਾਹੇ ਉਹ ਪਿੰਡ ਨੂੰ ਜਾਂਦੀ ਹੈ ਚਮਕੌਰ ਸਾਹਿਬ ਦੇ ਵਿੱਚ ਯੂਨੀਵਰਸਿਟੀ ਬਣ ਰਹੀ ਹੈ ਚਮਕੌਰ ਸਾਹਿਬ ਦੇ ਵਿੱਚ ਕਾਲਜ ਬਣ ਰਹੇ ਹਨ ਮੈਨੂੰ ਸ਼ੌਕ ਹੈ ਡਿਵਰਟਮੈਂਟ ਦਾ ਉਸੇ ਸ਼ੌਕ ਨੂੰ ਲੈ ਕੇ ਮੈਂ ਜਲੰਧਰ ਦੇ ਵਿੱਚ ਜਾ ਰਿਹਾ ਹਾਂ ਜਲੰਧਰ ਦੇ ਲੋਕਾਂ ਨੂੰ ਇਹੀ ਮੇਰੀ ਬੇਨਤੀ ਹੈ ਕਿ ਤੁਸੀਂ ਮੈਨੂੰ ਗੋਦ ਲਓ ਮੈਂ ਤੁਹਾਡਾ ਹੋਣ ਵਾਸਤੇ ਆ ਰਿਹਾ ਹਾਂ ਕਦੇ ਮੇਰੇ ਬਜ਼ੁਰਗ ਦੁਆਬੇ ਚ ਰਹਿੰਦੇ ਸੀ ਜੀ ਮੇਰਾ ਗੋਦ ਮੇਰੇ ਗੋਦ ਦੇ ਜਿਹੜੇ ਜਠੇਰੇ ਆ ਉਹ ਜਲੰਧਰ ਦੇ ਵਿੱਚ ਹੈ ਜਲੰਧਰ ਜੋ ਮੇਰੇ ਜਲੰਧਰ ਏਰੀਆ ਚ ਮੇਰੇ ਬਜ਼ੁਰਗ ਉੱਤਕੇ ਗਏ ਹੋਏ ਆ ਸੋ ਮੈਂ ਅੱਜ ਫੇਰ ਆਪਣੇ ਧਰਤੀ ਤੇ ਜਾ ਰਿਹਾ ਮੈਨੂੰ ਉਹ ਧਰਤੀ ਨਵਾਜੇ ਇਹੀ ਮੇਰੀ ਅਰਦਾਸ ਸਾਡੇ ਸਾਹਮਣੇ ਸਭ ਆ ਮੰਗੂ ਅੱਜ ਦੇ ਦਿਨ ਇਹ ਕੁਛ ਅੱਜ ਦੀ ਆਮ ਆਦਮੀ ਦਾ ਜਿਹੜੀ ਪਹਿਲਾਂ ਆਮ ਆਦਮੀ ਪਾਰਟੀ ਆਈ ਸੀ ਕਿ ਭਲੇਖਾ ਪਾ ਕੇ ਆਈ ਸੀ ਇਨਕਲਾਬ ਦਾ ਲੇਕਿਨ ਉਹ ਇਨਕਲਾਬ ਪਤਾ ਨਹੀਂ ਕਿੱਥੇ ਰੁਲ ਗਿਆ ਦੇਖਿਆ ਹੀ ਨਹੀਂ ਇੱਕ ਦਿਨ ਵੀ ਜੋ ਮੁੱਖ ਮੰਤਰੀ ਪਹਿਲਾਂ ਚਿਹਰਾ ਹੁੰਦਾ ਸੀ ਅੱਜ ਉਹ ਚਿਹਰਾ ਬਿਲਕੁਲ ਤੰਗੜਾ ਗਿਆ ਅੱਜ ਕੁਝ ਹੋਰ ਬਣ ਗਿਆ ਇਹ ਜਿਹੜੀ ਲੜਾਈ ਹੈ ਅੱਜ ਪੰਜਾਬ ਦੇ ਹੋਂਦ ਦੀ ਲੜਾਈ ਹੈ ਜਿਹੜਾ ਮੁੱਖ ਮੰਤਰੀ ਕੇਂਦਰ ਸਾਹਿਬ ਦੇ ਕੇਂਦਰ ਦੇ ਨਾਲ ਮਿਲ ਕੇ ਪੰਜਾਬ ਦੇ ਖਿਲਾਫ ਸਾਜ਼ਿਸ਼ਾਂ ਕਰ ਰਿਹਾ ਹੈ ਜਿਸ ਨੇ ਕਿਸਾਨੀ ਨੂੰ ਖਤਮ ਕਰਨ ਵਾਸਤੇ ਜੋ 12 ਗੋਲੀਆਂ ਚੱਲੀਆਂ ਉਹਨਾਂ ਦਾ ਸਾਥ ਦਿੱਤਾ ਹੈ ਜਿਸ ਨੇ ਪੰਜਾਬ ਦੇ ਨੌਜਵਾਨਾਂ ਨੂੰ ਐਨਐਸਏ ਲਗਾ ਕੇ ਅੰਦਰ ਡੱਕਿਆ ਉਸ ਮੁੱਖ ਮੰਤਰੀ ਨੂੰ ਅੱਜ ਸਭ ਕੁਝ ਸਿਖਾਉਣ ਦਾ ਮੌਕਾ ਹੈ ਜਿਹੜੀ ਸਰਕਾਰ ਕੇਂਦਰ ਦੀ ਪੰਜਾਬ ਦੇ ਲੋਕਾਂ ਨੂੰ ਤੋੜਨਾ ਚਾਹੁੰਦੀ ਹੈ ਜਿਹੜੇ ਪੰਜਾਬ ਦੇ ਵਿਰੋਧੀ ਐ ਅੱਜ ਉਹਨਾਂ ਨੂੰ ਪਛਾਣਨ ਦੀ ਲੋੜ ਐ ਤੇ ਪੰਜਾਬ ਦੀ ਹੋਂਦ ਦੀ ਲੜਾਈ ਐ ਜਿਹੜੀ ਅਸੀਂ ਅੱਗੇ ਹੋ ਕੇ ਲੜਾਂਗੇ ਸਾਰੇ ਹੀ ਤਕੜੇ ਯੋਧੇ ਉਤਾਰੇ ਜਾਣਗੇ ਚਾਹੇ ਉਹ ਸੁਖਪਾਲ ਖੈਰਾ ਜੀ ਐ ਚਾਹੇ ਕੋਈ ਬਾਕੀ ਐ ਇੱਥੋਂ ਦੇ ਚਾਹੇ ਐਮਪੀ ਐ ਹਰ ਤਕੜੇ ਚਿਹਰੇ ਨੂੰ ਜਿਹਨੂੰ ਲੋਕ ਪਸੰਦ ਕਰਦੇ ਐ ਉਹਨਾਂ ਨੂੰ ਚੋਣ ਮદાન ਚ ਉਤਾਰਿਆ ਜਾਏ ਪਰ ਭਾਸ਼ਵਾਂ ਕਹਿ ਰਹੀ ਆ ਅੱਪਕੀ ਬਾਅਦ 400 ਬਾ ਔਰ ਦਿੱਦੀ ਦੀਆਂ ਗੱਲਾਂ ਯਾਰ ਥੈਂਕ ਯੂ ਥੈਂਕ ਯੂ